ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ sidhu vlogs 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ 'ਚ ਹੋਵੋਗੇ। ਦਿਨ ਹੈਗਾ ਜੀ ਅੱਜ ਸੋਮਵਾਰ ਦਾ, ਸੋਮਵਾਰ। ਤੇ ਇਸ ਟਾਈਮ ਹੈਗਾ ਗਾ ਇੱਥੇ 7:30 ਦਾ ਟਾਈਮ ਹੈਗਾ। ਟੂਟੀ ਆਈ ਹੋਈ ਸੀਗੀ, ਇੱਥੇ ਮੈਂ ਵਿਹੜਾ ਧੋ ਰਹੀ ਸੀਗੀ, ਸਵੇਰ ਦਾ ਟਾਈਮ ਸੀਗਾ। ਇੱਥੇ ਮੈਂ ਨਾ ਗੋਹੇ ਵਾਲੇ ਬੱਠਲ ਇੱਕ ਦੋ ਦਿਨ ਵਿੱਚ ਦੀ ਧੋਂਦੀ ਨਹੀਂ ਹੈਗੀ, ਜਦੋਂ ਬਸ ਗੋਹਾ ਜਿਹਾ ਵੱਧ ਜੰਮ ਜਾਂਦਾ ਗਾ, ਮਿੱਟੀ ਘੋਲ ਜਿਹੀ ਹੁੰਦੀ, ਫੁੱਟੇ ਜਿਹੇ ਪਏ ਨੇਗੇ ਬੱਠਲ। ਬਸ ਮੈਨੂੰ ਐਂ ਹੁੰਦਾ ਵੀ ਵੱਜਣ ਵੁੱਜਣ ਤੋਂ ਨਾ ਮੈਂ ਰੋਜ਼ ਧੋਂਦੀ ਨਹੀਂ ਹੁੰਦੀ। ਵੈਸੇ ਮੈਂ ਗੋਹਾ ਐਂ ਪਾਉਂਦੀ ਨਹੀਂ ਹੁੰਦੀ, ਹੇਠਾਂ ਸੁੱਕਾ ਪਾ ਕੇ ਫਿਰ ਪਾਉਂਦੀ ਹੁੰਦੀ ਹੈਗੀ। ਗੋਹਾ ਇੰਨਾ ਲੱਗਦਾ ਵੀ ਨਹੀਂ, ਕਈ ਦਿਨਾਂ 'ਚ ਤਾਂ ਫਿਰ ਲੱਗ ਹੀ ਜਾਂਦਾ ਵਾ। ਪਾਣੀ ਦਾ ਟੱਬ ਭਰਿਆ ਪਿਆ ਸੀਗਾ ਵਾਧੂ, ਉਹਨਾਂ 'ਚ ਮੈਂ ਟੱਬ 'ਚ ਇਹ ਭਿਉਂਤੇ ਸੀਗੇ ਸਵੇਰੇ ਗੋਹਾ ਸੁੱਟ ਕੇ। ਤੇ ਫੌੜਾ ਭਿਉਂ ਕੇ ਰੱਖਤਾ ਸੀਗਾ, ਫੌੜੇ ਨੂੰ ਬਹੁਤ ਗੋਹਾ ਜੰਮਿਆ ਪਿਆ ਸੀਗਾ। ਤੇ ਧੋ ਤੇ ਮੈਂ ਹੁਣ ਬੱਠਲ ਇਹ, ਤੇ ਪਾਣੀ ਮੈਂ ਡੋਲ ਦੂੰਗੀ, ਗੰਦਾ ਹੋ ਗਿਆ।
ਤਿਆਰ ਨਹੀਂ ਹੈਗੇ।
ਬੋਰੀਆਂ ਬੂਰੇ ਜਿਹੇ ਨਾਲ ਰਗੜ ਰਗੜ ਕੇ ਧੋ ਤੇ ਮੈਂ ਬੱਠਲ ਤੇ ਫੌੜਾ, ਵਿੱਚੋਂ ਹੁਣ ਆਪਾਂ ਟੱਬ ਧੋ ਦਿਆਂਗੇ। ਟੂਟੀ ਸਾਡੇ ਸਵੇਰੇ ਸਵੇਰੇ ਆ ਜਾਂਦੀ ਹੈਗੀ। ਇੱਕ ਦਿਨ ਸਵੇਰੇ ਮਾੜਾ ਜਿਹਾ ਸੁਨੇਹਾ ਆ ਜਾਂਦੀ ਹੈ ਇੱਕ ਟਾਈਮ, ਇੱਕ ਦਿਨ ਥੋੜ੍ਹਾ ਜਿਹਾ ਲੇਟ ਆਉਂਦੀ ਹੈਗੀ।
ਪੰਜਾਬ ਨਹੀਂ ਹੈਗਾ।
ਗੇਟ ਵਾਲ ਲਾਏ ਹੋਏ ਨੇ ਪਿੰਡ 'ਚ, ਦੋ ਟਾਈਮ ਦੋ ਵਾਰੀ ਆਉਂਦੀ ਹੈਗੀ ਵੀ ਅੱਡੋ ਅੱਡ, ਵੀ ਜਿਵੇਂ ਅੱਧੇ ਪਿੰਡ 'ਚ ਇੱਕ ਪਾਸੇ ਇੱਕ ਵਾਰੀ, ਇੱਕ ਪਾਸੇ ਇੱਕ ਵਾਰੀ। ਜਦੋਂ ਉੱਧਰੋਂ ਗੇਟ ਵਾਲ ਬੰਦ ਕਰ ਦਿੰਦੇ ਨੇ ਸਾਡੇ ਕੰਨੀਓਂ, ਫਿਰ ਦੂਸਰੇ ਪਾਸੇ ਆ ਜਾਂਦੀ ਹੈਗੀ। ਉਹ ਜਿੱਧਰ ਗੇਟ ਵਾਲ ਫਿਰ ਖੁੱਲ੍ਹਾ ਹੁੰਦਾ ਹੈਗਾ, ਅਗਲੇ ਦਿਨ ਉੱਧਰ ਫਿਰ ਪਹਿਲਾਂ ਆ ਜਾਂਦੀ ਹੈਗੀ। ਜਿਵੇਂ ਹੁਣ ਕੱਲ੍ਹ ਸਾਡੇ ਟੂਟੀ ਬਾਅਦ 'ਚ ਆਈ, ਅੱਜ ਪਹਿਲਾਂ ਆ ਗਈ। ਗੇਟ ਵਾਲ ਇੱਧਰ ਖੁੱਲ੍ਹਾ ਸੀਗਾ, ਜਦੋਂ ਉੱਥੋਂ ਟੂਟੀ ਛੱਡਦੇ ਨੇਗੇ ਫਿਰ ਇੱਧਰ ਪਹਿਲਾਂ ਆ ਜਾਂਦੀ ਹੈਗੀ। ਜਦੋਂ ਸਵੇਰੇ ਸਾਡੇ ਕੰਨੀ ਪਹਿਲਾਂ ਟੂਟੀ ਆਉਂਦੀ ਜਿੱਦੇ, ਉਹਦੇ ਸੌਖਾ ਹੁੰਦਾ ਗਾ, ਕਿਉਂ ਬੱਚੇ ਤਿਆਰ ਕਰਨੇ ਹੁੰਦੇ ਨੇ, ਉਦੋਂ ਬਾਅਦ ਜਵਾਕ ਤੋਰਨੇ, ਰੋਟੀ ਪਾਣੀ ਦਾ ਕਰਨਾ, ਟੂਟੀ ਦਾ ਪਹਿਲਾਂ ਨਿਬੜ ਜਾਂਦਾ ਗਾ। ਕਿਉਂ ਸੱਸ ਬਾਥਰੂਮ ਧੋਣੇ, ਉਹ ਵੀ ਧੋਣ ਵਾਲੇ ਹੁੰਦੇ ਨੇਗੇ। ਟੂਟੀ ਚੱਲਦੀ 'ਚ ਵਧੀਆ ਧੋਤੇ ਜਾਂਦੇ, ਬਾਅਦ 'ਚ ਫਿਰ ਟੈਂਕੀਆਂ ਵਿਹਲੀਆਂ ਹੁੰਦੀਆਂ ਨੇਗੀਆਂ, ਪਾਣੀ ਥੋੜ੍ਹਾ ਰਹਿ ਜਾਂਦਾ ਪਸ਼ੂਆਂ ਪਸ਼ੂਆਂ ਨੂੰ। ਜਦੋਂ ਬਾਅਦ 'ਚ ਟੂਟੀ ਆਉਂਦੀ ਹੈਗੀ, ਫਿਰ ਬਸ ਕਾਹਲੀ ਨਾਲ ਰੋਟੀ ਪਾਣੀ ਬਣਾਉਣਾ ਪੈਂਦਾ ਜਵਾਕਾਂ ਦਾ, ਵੀ ਟੂਟੀ ਆਊਗੀ ਫਿਰ ਉਹ ਸਾਂਭਣੀ ਹੋਊਗੀ। ਕਵੇ ਰੋਟੀ ਲੱਗੀ ਲੱਗੀ ਤੋਂ ਹੀ ਆ ਜਾਂਦੀ ਹੈ ਮੇਰੇ ਟੂਟੀ।
ਇੱਕ ਫਿਰ ਉਹ ਤਾਂ ਸਵੇਰੇ ਕੇਰਾਂ ਦੇ ਡੈਡੀ ਤਾਂ ਖੇਤ ਹੀ ਵਗ ਜਾਂਦੇ ਨੇਗੇ, ਬਸ ਕੋਈ ਨਾ ਕੋਈ ਕੰਮ ਹੁੰਦਾ, ਸੁਨੇਹਾ ਗਰਮੀ ਕਰਕੇ ਸੁਨੇਹਾ ਕਰ ਆਉਂਦੇ ਨੇ। ਫਿਰ ਮੈਂ ਹੀ ਹੁੰਦੀ ਹੈਗੀ ਸਾਰੇ ਪਾਸੇ, ਆਪ ਨੂੰ ਹੋਣਾ ਪੈਂਦਾ ਹੈਗਾ। ਜਵਾਕ ਤਾਂ ਸਕੂਲ ਨੂੰ ਤਿਆਰ ਹੁੰਦੇ ਹੁੰਦੇ ਹੈਗੇ। ਅਤੇ ਅੱਜ ਤਾਂ ਛੁੱਟੀ ਸੀਗੀ ਸੋਮਵਾਰ ਦੀ, ਜਨਮ ਅਸ਼ਟਮੀ ਦੀ ਛੁੱਟੀ ਸੀਗੀ ਜਵਾਕਾਂ ਨੂੰ, ਘਰੇ ਹੀ ਸੀਗੇ ਅੱਜ ਤਾਂ। ਜਦੋਂ ਛੁੱਟੀ ਹੁੰਦੀ ਹੈ ਨਾ, ਸੌਖਾ ਜਿਹਾ ਹੋ ਜਾਂਦਾ। ਦਿਨੇ ਤਾਂ ਔਖਾ ਹੁੰਦਾ ਗਾ, ਤੰਗ ਕਰਦੇ ਨੇਗੇ। ਕੇਰਾਂ ਸਵੇਰੇ ਸੌਖਾ ਜਿਹਾ ਹੁੰਦਾ ਗਾ ਕੰਮ ਕਰਨਾ, ਵੀ ਇਹ ਤੋਰਨੇ ਨਹੀਂ ਹੁੰਦੇ, ਬਸ ਆਪਦਾ ਫਿਰ ਬੇਫਿਕਰ ਹੋ ਕੇ ਕੰਮ ਲੱਗੇ ਰਹਿੰਦੇ ਆ ਆਪਦਾ। ਦਿਨੇ ਫਿਰ ਤੰਗ ਕਰਦੇ ਨੇ, ਉਦੋਂ ਐਂ ਹੁੰਦਾ ਗਾ ਵੀ ਸਕੂਲ ਹੀ ਚੰਗੇ ਨੇ, ਤਾਂ ਤੋਰ ਕੇ ਕੰਮ ਨਿਬੜ ਜਾਂਦਾ। ਇਹ ਪਹਿਲਾਂ ਮੈਂ ਸਵੇਰੇ ਪਾਏ ਸੀ ਕੱਪੜੇ ਮਸ਼ੀਨ 'ਚ, ਕੱਪੜੇ ਥੋੜ੍ਹੇ ਸੀ, ਜ਼ਿਆਦਾ ਨਹੀਂ ਸੀਗੇ। ਹੁਣ ਮੈਂ ਨਾ ਸਿੱਲਾ ਜਿਹਾ ਮੌਸਮ ਕਰਕੇ ਰੋਜ਼ ਹੀ ਧੋ ਦਿੰਦੀ ਹੈਗੀ, ਫਿਰ ਬਾਹਲੇ ਇਕੱਠੇ ਹੋ ਜਾਂਦੇ, ਨਹੀਂ ਪਤਾ ਹੁੰਦਾ ਝਾੜ ਝੂੜ ਕਦੋਂ ਹੋ ਜੇ, ਇਕੱਠੇ ਧੋਣੇ ਵੀ ਔਖੇ ਹੋ ਜਾਂਦੇ ਨੇਗੇ। ਕੱਢ ਲਏ ਸੀਗੇ ਮੈਂ ਅੱਧੇ ਕੱਪੜੇ, ਸੁੱਕੇ ਸੁੱਕਣੇ ਪਾਏ ਹੋਏ ਸੀ, ਕੱਢ ਲਏ ਅਤੇ ਬਸ ਥੋੜ੍ਹੇ ਜਿਹੇ ਹੋਰ ਪਾਏ ਪਏ ਨੇਗੇ ਮਸ਼ੀਨ 'ਚ। ਇਹਨੇ ਚਿੱਟੇ ਜਿਹੇ ਰੰਗ ਦੀਆਂ ਚਾਦਰਾਂ ਵਿਛਾ ਲੈਂਦੇ ਆਪਾਂ, ਬਹੁਤ ਜਲਦੀ ਹੋ ਜਾਂਦੀਆਂ ਨੇ ਮੈਲੀਆਂ। ਇਹ ਮੇਰੇ ਨਾ ਦੀਵਾਨ ਬੈੱਡ 'ਤੇ ਵਿਛਾਈ ਹੁੰਦੀ ਹੈਗੀ, ਇਹ ਮੇਰੇ ਆਪਦੀ ਹੱਥਾਂ ਦੀ ਕੱਢੀ ਹੋਈ ਚਾਦਰ ਹੈਗੀ, ਜਾਲੀ ਕੇਸਮੈਂਟ। ਪਹਿਲਾਂ ਤਾਂ ਜਾਲੀ ਕੇਸਮੈਂਟ ਬਹੁਤ ਕੱਢਦੀਆਂ ਹੁੰਦੀਆਂ ਸੀਗੀਆਂ। ਧੋ ਕੇ ਬਾਹਲੀ ਸੋਹਣੀ ਹੋ ਜਾਂਦੀ ਹੈ ਚਿੱਟੀ ਚਿੱਟੀ। ਬਸ ਥੋੜ੍ਹੇ ਜਿਹੇ ਕੱਪੜੇ ਹੋਰ ਨੇਗੇ, ਉਹ ਵੀ ਮਸ਼ੀਨ 'ਚ ਪਾਏ ਪਏ ਹੈਗੇ। ਸਵੇਰੇ ਸਵੇਰੇ ਬਸ ਕੱਪੜਿਆਂ ਦਾ ਹੀ ਅਤੇ ਟੂਟੀ ਦਾ ਕੰਮ ਹੁੰਦਾ ਹੈਗਾ, ਉਹ ਤੋਂ ਬਾਅਦ ਰੋਟੀ। ਸਵੇਰੇ ਸਵੇਰੇ ਕੰਮ ਤਾਂ ਬਹੁਤ ਹੁੰਦੇ ਨੇਗੇ ਵੀ ਉਦੋਂ ਪਹਿਲਾਂ ਤਾਂ ਆਪਾਂ ਮੱਝਾਂ ਦਾ ਕਰਨਾ ਹੁੰਦਾ ਗਾ, ਗੋਹਾ ਕੂੜਾ ਸਿੱਟ ਕੇ ਫਿਰ ਇੱਧਰ ਹੋ ਜਾਈਦਾ ਗਾ, ਕੱਪੜੇ ਮਸ਼ੀਨ 'ਚ ਪਾਉਣੇ, ਕੱਢਣੇ, ਟੂਟੀ ਦਾ ਪਾਣੀ ਭਰਨਾ, ਨਾਲ ਹੀ ਜਵਾਕਾਂ ਦਾ। ਚਲੋ ਅੱਜ ਤਾਂ ਛੁੱਟੀ ਸੀਗੀ, ਹੌਲੀ ਹੌਲੀ ਕੰਮ ਕਰ ਲੈਂਦੇ ਹਾਂ ਫਿਰ ਆਪਾਂ ਸੌਖੇ ਜਿਹੇ ਰਹਿ ਕੇ। ਛੁੱਟੀ ਹੁੰਦੀ ਜਦੋਂ ਕੋਈ ਛੁੱਟੀ ਵਾਲੇ ਦਿਨ ਫਿਰ ਮੈਨੂੰ ਹਰਮਨ ਦਾ ਵੀ ਸੁੱਖ ਹੁੰਦਾ ਗਾ ਵੀ। ਲਓ ਜੀ, ਟਾਈਮ ਹੋ ਗਿਆ, 11 ਵੱਜ ਗਏ। ਆਪਾਂ ਕੰਮ ਧੰਦੇ ਸਾਰੇ ਨਿਬੇੜ ਲਏ, ਹੁਣ ਵਿਹਲੀ ਹੋਈ ਹਾਂ, ਹੁਣ ਨਹਾ ਕੇ ਹਟੀ ਸੀਗੀ। ਲੀੜਾ ਕੱਪੜਾ ਵੀ ਧੋਤਾ ਗਿਆ ਸਾਰਾ। ਵੇਖੋ, ਉਹ ਮੇਰਾ ਰਿੜਕਣਾ ਮੂਧਾ ਮਾਰਿਆ ਪਿਆ ਧੋ ਕੇ, ਪੌੜੀਆਂ ਕੋਲ ਦੀਂਹਦਾ ਹੈਗਾ। ਇਹ ਅੱਜ ਆਪਾਂ ਨਾ ਸੇਵੀਆਂ ਵੱਟਣੀਆਂ ਨੇਗੀਆਂ। ਵੱਟਣੀ ਤਾਂ ਇੱਕ ਪੇੜੀ ਜਿਹੀ ਹੁੰਦੀ ਹੈ ਬਸ।
ਵੀ ਅੱਜ ਹੈਗੀ ਆ ਅੱਠੇ, ਕੱਲ੍ਹ ਨੂੰ ਨੌਮੀ ਹੈ, ਗੁੱਗਾ ਹੈ ਕੱਲ੍ਹ ਨੂੰ, ਗੁੱਗਾ ਨੌਮੀ। ਮੱਥਾ ਟਿਕਦਾ ਹੁੰਦਾ ਗਾ ਸਾਡੇ। ਵੀ ਇਹ ਤਾਂ ਸਾਰੇ ਕਿਤੇ ਟਿਕਦਾ ਗਾ ਵੈਸੇ ਮੱਥਾ ਤਾਂ ਇਹ। ਵੀ ਰਿਵਾਜ ਅੱਡੋ ਅੱਡ ਹੁੰਦੇ ਨੇ, ਹੈ ਨਾ। ਸਾਡੇ ਹੈਗਾ ਰਿਵਾਜ ਵੀ ਜਿਵੇਂ ਇੱਕ ਦਿਨ ਪਹਿਲਾਂ, ਚੱਲ ਭਾਵੇਂ 2 ਦਿਨ ਪਹਿਲਾਂ ਮਾਰ ਲਏ, ਰਿੜਕਣਾ ਮੂਧਾ ਮਾਰਨਾ ਹੁੰਦਾ ਹੈਗਾ। ਵੀ ਜ਼ਰੂਰੀ ਮਾਰਨਾ ਹੁੰਦਾ ਵੀ ਆਪਾਂ ਕਹਿੰਦੇ ਵੀ ਸੱਪ ਸੁੱਪ ਨਾ ਨਿਕਲਣ, ਹੈ ਨਾ, ਸੁੱਖ ਸਾਂਦ ਰਹੇ। ਅਤੇ ਰਿੜਕਣਾ ਮੂਧਾ ਮਾਰ ਕੇ ਹੱਥ ਨਾਲ ਸੇਵੀਆਂ ਵੱਟਣੀਆਂ ਹੁੰਦੀਆਂ ਨੇਗੀਆਂ। ਵੈਸੇ ਉਹ ਰਿੰਨਣੀਆਂ ਤਾਂ ਨਹੀਂ ਹੁੰਦੀਆਂ, ਉਹਦਾ ਸੁੱਕੀਆਂ ਦਾ ਹੀ ਮੱਥਾ ਟਿਕੂਗਾ। ਸਵੇਰੇ ਆਪਾਂ ਵੀ ਮੱਥਾ ਟੇਕ ਕੇ ਆਵਾਂਗੇ, ਦਲੀਆ ਰਿੰਨ ਕੇ, ਕੜਾਹੀ ਤੇ ਦਲੀਏ ਦੀ ਹੋਊਗੀ ਅਤੇ ਇਹ ਕੱਚੀਆਂ ਸੇਵੀਆਂ ਲੈ ਜਾਂਗੇ ਆਪਾਂ ਨਾਲ ਮੱਥਾ ਟੇਕਣ। ਅਤੇ ਵੀ ਅੱਡੋ ਅੱਡ ਪਿੰਡਾਂ ਦੇ ਰਿਵਾਜ ਹੁੰਦੇ ਨੇ, ਹੈ ਨਾ। ਸਾਡੇ ਮੇਰੇ ਪੇਕੇ ਪਿੰਡ ਇਹ ਰਿਵਾਜ ਹੁੰਦਾ ਸੀਗਾ, ਉੱਥੇ ਸੇਵੀਆਂ ਨਹੀਂ ਵੱਟਦੇ ਹੈਗੇ, ਉੱਥੇ ਵਹਿਮ ਕਰਦੇ ਨੇ। ਵੀ ਮੈਂ ਇੱਥੇ ਜਦੋਂ ਪਹਿਲੀ ਵਾਰ ਆ ਕੇ ਸੁਣਿਆ ਵੀ ਇੱਥੇ ਸੇਵੀਆਂ ਵੱਟਦੇ ਨੇ, ਵੀ ਰਿੜਕਣਾ ਮੂਧਾ ਮਾਰਨਾ ਹੁੰਦਾ ਹੈਗਾ, ਵੀ ਸਾਡੇ ਨਹੀਂ ਵੱਟਦੇ ਹੈਗੇ। ਸਾਡੇ ਤਾਂ ਵੀ ਵਹਿਮ ਕਰਦੇ ਆ ਵੀ ਕਹਿੰਦੇ ਸੇਵੀ ਵੱਟਣੀ ਨਹੀਂ ਚਾਹੀਦੀ ਗੁੱਗੇ ਤੋਂ ਪਹਿਲਾਂ, ਵੀ ਫੇਰ ਸੱਪ ਦਿਖਾਈ ਦਿੰਦੇ ਨੇ। ਇੱਥੇ ਐਂ ਕਹਿੰਦੇ ਨੇ ਵੀ ਰਿੜਕਣਾ ਮੂਧਾ ਮਾਰਨਾ ਪੈਂਦਾ ਗਾ, ਵੀ ਫੇਰ ਨਹੀਂ ਸੱਪ ਦਿਖਾਈ ਦਿੰਦੇ। ਅੱਡੋ ਅੱਡ ਪਿੰਡਾਂ ਦਾ ਰਿਵਾਜ ਹੁੰਦਾ ਗਾ। ਚਲੋ ਜੀ, ਆਪਾਂ ਇਹ ਅੱਜ ਵੱਟਾਂਗੇ ਸੇਵੀਆਂ। ਇੱਕ ਪੇੜੀ ਜੀ ਮੈਂ ਬਸ ਆਟਾ ਤਾਂ ਗੁੰਨਿਆ ਪਿਆ, ਉਹਨੂੰ ਦੁਬਾਰੇ ਮੁੱਕੀ ਜੀ ਦੇ ਕੇ ਸੋਹਣਾ ਜਿਹਾ ਤਿਆਰ ਹੋ ਜਾਊਗਾ। ਮੈਨੂੰ ਜ਼ਿਆਦਾ ਤਾਂ ਨਹੀਂ ਵੱਟਣੀ ਆਉਂਦੀ, ਬਸ ਮੈਂ ਇੱਕ ਪੇੜੀ ਇੰਨੀ ਕੁ ਤਾਂ ਵੱਟ ਹੀ ਲਊਂਗੀ ਮੱਥਾ ਟੇਕਣ ਜੋਗਰੀ ਤਾਂ। ਅੱਗੇ ਤਾਂ ਨਾ ਬੁੜੀਆਂ ਸਾਰੀਆਂ ਸੇਵੀਆਂ ਐਂ ਵੱਟਦੀਆਂ ਹੁੰਦੀਆਂ ਸੀਗੀਆਂ, ਹੁਣ ਤਾਂ ਕਿਸੇ ਨੂੰ ਨਹੀਂ ਵੱਟਣੀਆਂ ਆਉਂਦੀਆਂ, ਹੁਣ ਤਾਂ ਕੋਈ ਜਿੰਦੀ 'ਤੇ ਵੀ ਨਹੀਂ ਵੱਟਦਾ। ਪਹਿਲਾਂ ਤਾਂ ਵੀ ਐਂ ਮੰਜੇ 'ਤੇ ਪੈਣਾ, ਜਿੰਦੀ ਬੰਨ੍ਹ ਕੇ ਐਂ ਘਰੇ ਸੇਵੀਆਂ ਵੱਟਦੇ। ਸਾਡੇ ਪਿੰਡ ਅਸੀਂ ਬਹੁਤ ਵੱਟਦੇ। ਮੇਰੇ ਪਾਪਾ ਫੇਰਦਾ ਜਿੰਦੀ ਅਤੇ ਅਸੀਂ, ਮੇਰੀ ਬੀਬੀ ਆਟਾ ਲਾਉਂਦੀ ਅਤੇ ਅਸੀਂ ਫਿਰ ਉਹ 'ਤੇ ਉਹ ਹੁੰਦੇ ਨੇ ਚੰਦਈਏ ਜਿਹੇ ਬਣਾ ਬਣਾ ਕੇ ਅੱਗ 'ਚ ਰਾੜ ਰਾੜ ਕੇ ਖਾਂਦੇ। ਹੁਣ ਤਾਂ ਉਹ ਗੱਲਾਂ ਨਹੀਂ ਹੈਗੀਆਂ, ਹੁਣ ਤਾਂ ਸੇਵੀਆਂ ਵੱਟਣ ਵਾਲੇ ਵੀ ਆਉਂਦੇ ਨੇਗੇ, ਰੇਹੜੀਆਂ ਜਿਹੀ ਵਾਲੇ, ਬਸ ਉਹਨਾਂ ਤੋਂ ਹੀ ਵਟਾ ਲੈਂਦੇ ਹੈਗੇ। ਹੁਣ ਤਾਂ ਕਿਸੇ ਜਿੰਦੀ ਵੀ ਨਹੀਂ ਫਿਰਦੀ ਹੈਗੀ। ਚਲੋ ਜੀ, ਆਪਾਂ ਇਹ ਅੱਜ ਸੇਵੀਆਂ ਵੱਟਾਂਗੇ। ਹੁਣ ਮੈਂ ਆਟਾ ਤਿਆਰ ਕਰ ਲਾਂ। ਲਓ ਜੀ, ਇਹ ਆਪਾਂ ਸੇਵੀਆਂ ਬਣਾਉਣੀਆਂ ਸ਼ੁਰੂ ਕਰੀਆਂ ਨੇਗੀਆਂ। ਬਣਾਈਆਂ ਤਾਂ ਮੈਂ ਪਹਿਲਾਂ ਵੀ ਹੈਗੀਆਂ ਨੇਗੀਆਂ, ਘੱਟ ਬਣਾਈਆਂ ਨੇ। ਸੱਸ ਨੂੰ ਤਾਂ ਆਉਂਦੀਆਂ ਨੇਗੀਆਂ ਬਣਾਉਣੀਆਂ, ਮੈਨੂੰ ਨਹੀਂ ਆਉਂਦੀਆਂ। ਐਂ ਜਿਹੇ ਕਰਕੇ ਨਾ ਬਣਾਉਂਦੀ ਹੁੰਦੀ ਹਾਂ। ਅੱਗੇ ਤਾਂ ਬੁੜੀਆਂ ਤਾਂ ਜਮਾਂ ਐਂ ਪਤਲੀਆਂ ਪਤਲੀਆਂ ਕਰ ਲੈਂਦੀਆਂ ਸੀ, ਹੁਣ ਤਾਂ ਪਤਲੀਆਂ ਕਿਸੇ ਤੋਂ ਬਣਦੀਆਂ ਨਹੀਂ ਹੈਗੀਆਂ। ਮੇਰੀਆਂ ਤਾਂ ਮੋਟੀਆਂ ਮੋਟੀਆਂ ਬਣ ਜਾਂਦੀਆਂ ਨੇ। ਬਸ ਆਪਾਂ ਮੱਥਾ ਟੇਕਣ ਦਾ ਵਹਿਮ ਪੂਰਾ ਕਰ ਲਾਂਗੇ, ਸੇਵੀਆਂ ਤਾਂ ਆਪਣੀ ਮੋਟੀਆਂ ਬਣਨਗੀਆਂ।
ਐਂ ਟੁੱਟਣਗੀਆਂ ਮੇਰੀਆਂ ਤਾਂ। ਦੋਨਾਂ ਪਾਸੇ ਨਹੀਂ ਸੇਵੀ ਬਣਦੀ ਮੈਥੋਂ, ਇੱਕ ਪਾਸੇ ਹੀ ਬਣਦੀ ਹੈ। ਜੇ ਇੱਧਰ ਵੀ ਬਣਾਉਣੀ ਹੈ ਤਾਂ ਇੱਧਰ ਵੀ ਟੁੱਟ ਜਾਂਦੀ ਹੈ। ਪਤਲੀ ਵੀ ਦੋਨਾਂ ਪਾਸੇ ਨਹੀਂ ਬਣਦੀ, ਇੱਕ ਪਾਸੇ ਮੋਟੀ ਬਣਦੀ, ਇੱਕ ਪਾਸੇ ਪਤਲੀ ਬਣਦੀ। ਰਿੜਕਣਾ ਮੂਧਾ ਵੱਜ ਜੂਗਾ ਫਿਰ। ਬੁੜੀਆਂ ਕਹਿੰਦੀਆਂ ਰਿੜਕਣਾ ਮੂਧਾ ਮਾਰਦੇ ਹੁੰਦੇ ਨੇ, ਬਾਬੇ ਖੁਸ਼ ਰਹਿਣਗੇ ਆਪਣੇ। ਸੱਪ ਜਿਹਨੂੰ ਆਪਾਂ ਬਾਬੇ ਕਹਿ ਦਿੰਦੇ ਹਾਂ, ਦਿਖਾਈ ਨਹੀਂ ਦੇਣਗੇ ਆਪਾਂ ਨੂੰ। ਆਹ ਪੇੜੀ ਜੀ ਪਤਾ ਨਹੀਂ ਹਿਲਦੀ ਹੁੰਦੀ ਹੈ, ਪਤਾ ਨਹੀਂ ਹਿਲਦੀ ਨਹੀਂ ਹੁੰਦੀ। ਮੇਰੇ ਤਾਂ ਸਾਰੀ ਹਿਲਦੀ ਹੈ ਪੇੜੀ ਜੀ। ਆਟਾ ਜਿਹਾ। ਹੁਣ ਇੱਧਰੋਂ ਟੁੱਟ ਗਈ ਹੈ। ਇਹਨੂੰ ਚੱਕ ਕੇ ਮੈਂ ਧੁੱਪੇ ਪਾ ਆਉਂਗੀ, ਕੇਰਾਂ ਇੱਥੇ ਹੀ ਰੱਖ ਲੂੰਗੀ ਇਹਨਾਂ ਨੂੰ। ਮੈਨੂੰ ਤਾਂ ਸਾਰੇ ਕੰਮ ਕੌਲੀ ਵੀ ਨਹੀਂ ਆਟੇ ਦੀ ਗੁੰਨੀ ਹੈਗੀ ਮੈਂ। ਇੰਨੇ ਕੁ ਦੀਆਂ ਵੀ ਨਹੀਂ ਬਣਦੀਆਂ ਮੈਥੋਂ ਤਾਂ। ਆਹੀ ਪੇੜੀਆਂ ਥੋੜ੍ਹੇ ਥੋੜ੍ਹੇ ਕਰੂੰਗੀ।